ਇਹ ਬੜੀ ਵੱਡੀ ਤਰਾਸਦੀ ਹੈ। ਬਹੁਤ ਜਾਨ ਮਾਲ ਦੀ ਹਾਨੀ ਹੋਈ ਹੈ। ਜਾਨਵਰ ਕਾਫੀ ਇਹਦੇ 'ਚ ਲੱਗ ਰਿਹਾ ਕਿ ਜਾਨਵਰਾਂ ਦਾ ਵੀ ਨੁਕਸਾਨ ਹੋਇਆ ਔਰ ਉਹਨਾਂ ਦੇ ਭੋਜਨ ਦਾ, ਉਹਨਾਂ ਦੀ ਤੂੜੀ ਦਾ ਤੇ ਜ਼ਿਆਦਾਤਰ ਹ- ਪਾਣੀ ਰੋੜ੍ਹ ਕੇ ਲੈ ਗਿਆ। ਮੈਂ ਜਿਹੜੀ ਮੌਕਾ ਸੀ ਦੇਖਿਆ, ਦੇਖੋ ਇਹ ਜਿਹੜੇ ਗੇਟ ਮੁਰੰਮਤ ਹੋਣੇ ਚਾਹੀਦੇ ਸੀ, ਇਹ ਕਿਨਾਰੇ ਮੁਰੰਮਤ ਹੋਣੇ ਚਾਹੀਦੇ ਸੀ, ਕਿਹਦਾ ਕੰਮ ਸੀ? ਕਿਹਨਾਂ ਦੇ ਸਹਾਰੇ ਇੱਥੋਂ ਦੇ ਲੋਕਾਂ ਨੂੰ ਛੱਡਤਾ? ਮੁੱਖ ਮੰਤਰੀ ਸਾਹਿਬ ਇਡਲੀ ਡੋਸੇ ਖਾਣ ਚੇਨਈ ਬੈਠੇ ਹੈ ਔਰ ਇੱਥੇ ਪਾਣੀ ਦੀ ਮਾਰ ਨਾਲ ਪੂਰਾ ਇਲਾਕਾ ਡੁੱਬ ਗਿਆ। ਬਹੁਤ ਮਾੜੀ ਸਥਿਤੀ, ਬਹੁਤ ਮਾੜੀ ਸਥਿਤੀ। ਇਸ ਸਥਿਤੀ ਦੇ ਅੰਦਰੋਂ ਨਿਕਲਣ 'ਚ ਬੜਾ ਟਾਈਮ ਲੱਗਣ ਵਾਲਾ ਹੈ। ਨਿਸ਼ਚਿਤ ਰੂਪ 'ਚ ਇਹ ਵੱਡੀ ਹਾਨੀ ਹੈ। ਸਟੰਟ ਨਹੀਂ ਕਰਨੇ ਚਾਹੀਦੇ ਇਸ ਲਈ, ਇਹ ਕੋਈ ਸਟੰਟਾਂ ਦਾ ਟਾਈਮ ਨਹੀਂਗਾ ਆਰੋਪ ਪ੍ਰਤੀਰੋਪ ਦਾ ਟਾਈਮ ਵੀ ਨਹੀਂਗਾ। ਮੈਂ ਧੰਨਵਾਦ ਕਰਨਾ ਆਰਮੀ ਦੇ ਲੋਕਾਂ ਦਾ, ਬੀਐਸਐਫ ਦਾ, ਜਿਨ੍ਹਾਂ ਨੇ ਇਸ ਟਾਈਮ 'ਚ ਲੋਕਾਂ ਨੂੰ ਇਸ ਤਰਾਸਦੀ 'ਚੋਂ ਕੱਢਿਆ। ਔਰ ਮੈਂ ਧੰਨਵਾਦ ਕਰਨਾ ਇਲਾਕੇ ਦੇ ਗੁਰਦੁਆਰਿਆਂ ਦਾ, ਇਲਾਕੇ ਦੇ ਮੰਦਰਾਂ ਦਾ, ਸਵੈਂ ਸੇਵੀ ਸੰਸਥਾਵਾਂ ਦਾ, ਸਵੈਂ ਸੇਵਕਾਂ ਦਾ, ਜਿਹੜੇ ਬਿਨਾਂ ਕਿਸੇ ਇੱਛਾ ਤੋਂ ਪਾਣੀ ਦੇ ਵਿੱਚ ਚੱਲ ਕੇ ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਨੇ, ਲੋਕਾਂ ਨੂੰ ਰੋਟੀ ਪਹੁੰਚਾ ਰਹੇ ਨੇ, ਡੰਗਰਾਂ ਨੂੰ ਸਮਾਨ ਪਹੁੰਚਾ ਰਹੇ ਨੇ, ਤਰਪਾਲਾਂ ਪਹੁੰਚਾ ਰਹੇ ਨੇ। ਮੈਂ ਇੱਥੇ ਆ ਕੇ ਰਿਪੋਰਟ ਲਿੱਤੀ ਪ੍ਰਧਾਨ ਸਾਹਿਬ ਕੋਲੋਂ, ਸਾਡੀ ਭੈਣ ਜੀ ਰੇਨੂ ਲੱਗੀ ਹੈ, ਸਾਰੀ ਟੀਮ ਲੱਗੀ ਹੈ। ਇਹ ਮੌਕਾ ਹੈ ਲੋਕਾਂ ਦੇ ਦੁੱਖ ਅੱਥਰੂ ਪੂੰਝਣ ਦਾ ਔਰ ਮੈਂ ਸਮਝਦਾ ਕਿ ਇਸ ਮੌਕੇ ਦੇ ਅੰਦਰ ਸਭ ਨੂੰ ਬਿਨਾਂ ਪਾਰਟੀਬਾਜ਼ੀ ਤੋਂ, ਬਿਨਾਂ ਧੜੇਬਾਜ਼ੀ ਤੋਂ, ਬਿਨਾਂ ਲਾਗ ਲਪੇਟ ਤੋਂ ਨਿਕਲ ਕੇ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਜ਼ਮੀਨ ਦੀ ਰਿਐਲਿਟੀ ਨਹੀਂ ਪਤਾ। ਮੁੱਖ ਮੰਤਰੀ ਸਾਹਿਬ, ਆ ਕੇ ਦੇਖੋ, ਇਹ ਕਿਤੇ ਤੁਸੀਂ ਮੁਰੰਮਤਾਂ ਕਰਾਈਆਂ ਹੁੰਦੀਆਂ ਤੇ ਇਹ ਪਿੰਡਾਂ ਦੇ ਪਿੰਡ ਨਾ ਡੁੱਬ ਜਾਂਦੇ। ਇਹ ਮੁਰੰਮਤਾਂ ਕਿਹਨੇ ਕਰਾਣੀਆਂ ਸੀ? ਜਦੋਂ ਤੁਸੀਂ ਵਿਪਕਸ਼ ਦੀ ਟਿਕਚਰਾਂ ਕਰਦੇ ਸੀ। ਅੱਜ ਉਹ ਟਿਕਚਰਾਂ ਦਾ ਜਵਾਬ ਦੇਣ ਦਾ ਸਮਾਂ ਆਇਆ ਔਰ ਤੁਹਾਡਾ ਤੁਹਾਨੂੰ ਮੌਕਾ ਮਿਲਿਆ ਸੇਵਾ ਦਾ, ਪਰ ਤੁਸੀਂ ਸੇਵਾ ਨਹੀਂ ਕੀਤੀ।
ਅੱਜ ਵੀ ਤੁਹਾਡਾ ਹੈਲੀਕਾਪਟਰ ਦੀ ਰੋਟੀਆਂ ਦਾ ਪੈਕਟ ਕੋਈ ਚੁੱਕ ਰਿਹਾ? ਜਾ ਕੇ ਪਿੰਡਾਂ 'ਚ ਪਹੁੰਚੋ, ਜੇ ਇਲਾਕੇ ਦੇ ਗੁਰਦੁਆਰੇ ਕੰਮ ਨਾ ਕਰਦੇ ਹੋਣ, ਮੰਦਿਰ ਕੰਮ ਨਾ ਕਰਦੇ ਹੋਣ, ਸਮਾਜ ਸੇਵੀ ਸੰਸਥਾਵਾਂ ਨਾ ਲੱਗੀਆਂ ਹੋਣ, ਲੋਕੀ ਘਰਾਂ 'ਚੋਂ ਨਿਕਲ ਕੇ ਇੱਕ ਦੂਜੇ ਦੀ ਹੈਲਪ ਵਾਸਤੇ ਨਾ ਪਹੁੰਚਦੇ ਹੋਣ, ਤੇ ਸਰਕਾਰ ਤੇ ਕਦੇ ਦਿਸੀ ਨਹੀਂ ਮੈਨੂੰ। ਮੈਨੂੰ ਤੁਸੀਂ ਦੱਸੋ ਕਿ ਪੰਜਾਬ ਦੀ ਸਰਕਾਰ ਦਾ ਕੋਈ ਬੰਦਾ ਦਿਸ ਰਿਹਾ, ਜਾਂ ਆਰਮੀ ਕੰਮ ਕਰਦੀ ਦਿਸ ਰਹੀ ਹੈ, ਜਾਂ ਗੁਰਦੁਆਰੇ ਕੰਮ ਕਰਦੇ ਦਿਸ ਰਹੇ, ਜਾਂ ਮੰਦਿਰ ਕੰਮ ਕਰਦੇ ਦਿਸ ਰਹੇ, ਸਮਾਜ ਸੇਵੀ ਸੰਸਥਾ ਕੰਮ ਕਰਦੀ ਦਿਖ ਰਹੇ? ਇਹ ਤੇ ਫੇਲ ਗਵਰਨਮੈਂਟ ਹੈ।
ਸਿਹਤ ਮੰਤਰੀ ਕਹਿ ਕੇ ਗਏ ਨੇ ਕਿ ਜਿੰਨੇ ਵੀ ਅ, ਆਪਣਾ ਪ- ਪਾਰਟੀਆਂ ਵਿਧਾਇਕ ਹੈਗੇ ਨੇ ਜਾਂ ਮੰਤਰੀ ਹੈਗੇ ਨੇ, ਉਹ ਆਪਣੇ ਪਿੰਡਾਂ ਨੂੰ ਗੋਦ ਲੈਣ, ਜਿਹੜੇ ਜਿਹੜੇ ਪਿੰਡ ਜਿਹੜੇ ਜ- ਹੋਏ ਨੇ।
ਬਹੁਤ ਲੇਟ ਹੈ, ਬਹੁਤ ਲੇਟ ਹੈ, ਜਲਦੀ ਲਵੋ, ਤਰਪਾਲਾਂ ਦੀ ਲੋੜ ਹੈ। ਇਹ ਲੋਕ ਹੁਣੇ ਤਰਪਾਲਾਂ ਖਰੀਦ ਕੇ ਪਠਾਨਕੋਟੋਂ ਲਿਆਏ ਨੇ, ਵੰਡਦੇ ਪਏ ਨੇ। ਮੈਂ ਹੁਣੇ ਪਿੱਛੇ ਆਇਆ, ਇਹ ਲੋਕ ਕੋਈ ਰਸਦ ਵੰਡ ਰਹੇ ਆ, ਦੇਖੋ ਰਸਦ ਲੈ ਕੇ ਜਾ ਰਹੇ। ਇਹ ਸਮਾਜ ਸੇਵਾ ਲੱਗੇ, ਸਮਾਜ ਦੇ ਲੋਕ ਲੱਗੇ, ਸਰਕਾਰ ਨਹੀਂ ਕਰੇ ਦਿਸ ਰਹੀ। ਇਹਨਾਂ 'ਚ ਦੱਸੋ ਕਿਹੜਾ ਸਰਕਾਰ ਦਾ ਪ੍ਰਤੀਨਿਧੀ?
ਫੈਸਲਾ ਵਧੀਆ ਪਿੰਡ ਗੋਦ ਲੈਣੇ।
ਮੈਂ ਕਹਿੰਦਾ ਜੀ ਬਹੁਤ ਲੇਟ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਨੂੰ ਆਪਦਾ ਚ ਘੇਰਤਾ ਇਸ ਆਪਦਾ ਪਾਰਟੀ ਨੇ।